ਅੱਜ ਅਸੀਂ ਆਏ ਹਾਂ ਪਿੰਡ ਕੁਲਥਮ ਤੇ ਕੁਲਥਮ ਦੇ ਪਿੰਡ ਜੱਸੀਆਂ ਦੇ ਜਠੇਰੇ ਆ। ਅਸੀਂ ਸਾਡੀ ਸੰਸਥਾ ਨੇ ਬੂਟੇ ਲਾਏ ਆ, ਉਹਦੇ ਲਈ ਤੁਹਾਨੂੰ ਮੈਂ ਜਾਣਕਾਰੀ ਦੇ ਰਿਹਾ। ਇਹ ਮੇਰੇ ਨਾਲ ਨੇ ਸ਼੍ਰੀ ਗਿਰਧਾਰੀ ਲਾਲ ਜੀ ਕੁਲਥਮ ਤੋਂ ਤੇ ਨਾਲ ਨੇ ਸ਼੍ਰੀ ਕਸਤੂਰੀ ਲਾਲ ਜੀ। ਆਹ ਜਿਹੜਾ ਬੂਟਾ ਖੜਾ, ਇਹ ਨਿੰਮ ਦਾ ਬੂਟਾ। ਪ੍ਰਧਾਨ ਜੀ ਤੇ ਜਨਰਲ ਸਕੱਤਰ ਜੀ ਖੜੇ ਨੇ ਤੇ ਇਹ ਹੈਗਾ ਡੇਕ ਦਾ ਬੂਟਾ। ਇਹ ਤੇ ਸਲੋਗਨ ਲਿਖਿਆ ਹੋਇਆ, ਧਰਤੀ ਬਚਾਓ ਭਵਿੱਖ ਬਚਾਓ। ਅੰਬ ਦਾ ਬੂਟਾ ਇੱਧਰ ਜੀ, ਇਹ ਇਹ ਟਾਹਲੀ ਦਾ ਬੂਟਾ, ਇਹ ਗੁਲਮੋਹਰ ਦਾ ਬੂਟਾ ਜੀ ਤੇ ਇਸ ਦੇ ਨਾਲ ਹੀ ਇਹ ਬੂਟਾ ਹੈ ਡੇਕ ਦਾ। ਇਹ ਤੇ ਸਲੋਗਨ ਲਿਖਿਆ, ਧਰਤੀ ਬਚਾਓ ਭਵਿੱਖ ਬਚਾਓ। ਸਰਦਾਰ ਪਿਆਰਾ ਸਿੰਘ ਜੀ ਖੜੇ ਨੇ ਤੇ ਸੇਵ ਟਰੀ ਸੇਵ ਨੇਚਰ। ਇਹ ਆ ਜੀ ਜਾਮਣ ਦਾ ਬੂਟਾ।
ਹਾਂਜੀ, ਇਹ ਡੇਕ ਦਾ ਬੂਟਾ ਜੀ ਹੈ। ਇਹ ਸਾਡੇ ਨਾਲ ਬਲਵੀਰ ਸਿੰਘ ਜੀ ਸਕੱਤਰ ਖੜੇ ਨੇ ਤੇ ਇਹਨਾਂ ਨੇ ਕਿ ਐਸਡੀਓ ਰਿਟਾਇਰ ਹੋਏ ਨੇ ਬਿਜਲੀ ਮਹਿਕਮੇ ਤੋਂ। ਇਹਨਾਂ ਦੇ ਸਾਡੇ ਨਾਲ ਬਹੁਤ ਸਹਿਯੋਗ ਹੈ ਇਹਨਾਂ ਦਾ ਸਾਡੇ ਨਾਲ, ਇਹਨਾਂ ਕਰਕੇ ਟੀਮ ਚੱਲ ਰਹੀ ਸਾਡੀ ਜੀ।
ਇਹ ਜਿਹੜੇ ਬੂਟੇ ਅਸੀਂ ਦਿਖਾ ਰਹੇ ਆ, ਇਹਨਾਂ ਦੀ ਉਮਰ ਇੱਕ ਸਾਲ ਹੋਈ ਆ ਤੇ ਇਹ ਬੂਟੇ ਜਿਹੜੇ ਆ ਇੱਥੋਂ ਦੀ ਸੰਸਥਾ ਨੇ ਪਾਲੇ ਆ। ਹਾਂਜੀ, ਇਹ ਟਾਹਲੀ ਦਾ ਬੂਟਾ। ਮੇਰੇ ਨਾਲ ਖੜੇ ਨੇ ਆਰ ਐਲ ਜੱਸੀ ਜੀ, ਜਿਹੜੇ ਸਾਡੀ ਟੀਮ ਦੇ ਪ੍ਰੈਸ ਸਕੱਤਰ ਵੀ ਨੇ ਤੇ ਨਾਲ ਹੀ ਇੱਥੇ ਜਠੇਰਿਆਂ ਦੇ ਇਹ ਪ੍ਰੋਗਰਾਮਾਂ ਦੇ ਇੰਚਾਰਜ ਹਨ। ਹਾਂਜੀ, ਇਹ ਕਸਤੂਰੀ ਲਾਲ ਜੀ ਨੇ ਮੇਰੇ ਨਾਲ ਖੜੇ ਤੇ ਇਹ ਟਾਹਲੀ ਦਾ ਬੂਟਾ ਹੈ ਜੀ। ਟਾਹਲੀ ਤੇ ਦੇਖੋ ਕਿੰਨੇ ਵਧੀਆ ਦੀਆਂ ਅਹ, ਟਹਿਣੀਆਂ ਆਈਆਂ, ਅਗਲੇ ਸਾਲ ਬਹੁਤ ਵਧੀਆ ਛਾਂ ਦੇਣਗੇ। ਕਸਤੂਰੀ ਲਾਲ ਜੀ ਸਾਡੇ ਟੀਮ ਦੇ ਡਾਇਰੈਕਟਰ ਹਨ।
ਜਠੇਰਿਆਂ ਦੇ ਸਥਾਨ ਦੇ ਉੱਤੇ ਜਿਹੜੇ ਬਜ਼ੁਰਗ ਬਾਬਾ ਬਿਕਰਮਜੀਤ ਜੀ ਲਗਭਗ ਸੋਲਾਂ ਸਤਾਰਾਂ ਸਾਲ ਜਿਨ੍ਹਾਂ ਨੇ ਸੇਵਾ ਕੀਤੀ ਹੈ ਤੇ ਉਹ ਇਸ ਦੁਨੀਆ ਤੋਂ ਚਲੇ ਗਏ ਤੇ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦਾ ਸੰਸਕਾਰ ਜਿਹੜਾ ਕੀਤਾ ਗਿਆ, ਸੰਸਕਾਰ ਦੀ ਜਿਹੜੀ ਸੁਆਹ ਹੈਗੀ ਆ, ਉਹ ਸੁਆਹ ਨੂੰ ਥੱਲੇ ਦਬਾ ਕੇ ਇਹ ਬੂਟਾ ਲਗਾਇਆ ਗਿਆ, ਇਹ ਅੰਬ ਦਾ ਬੂਟਾ। ਔਰ ਇੱਕ ਸੁਨੇਹਾ ਦਿੱਤਾ ਗਿਆ ਕਿ ਕਿਸੇ ਦੀ ਯਾਦ ਨਿਸ਼ਾਨੀ ਦੇ ਤੌਰ ਦੇ ਉੱਤੇ ਇਹ ਕਿਰੇ- ਜਿਹੜਾ ਕਰਮ ਹੈਗਾ ਸਾਨੂੰ ਕਰਨਾ ਚਾਹੀਦਾ। ਔਰ ਹਮੇਸ਼ਾ ਵਹਿਮਾਂ ਭਰਮਾਂ ਤੋਂ, ਜਿੱਦਾਂ ਪੁਰਾਣੇ ਲੋਕ ਡਰਦੇ ਸੀ ਇਹਨਾਂ ਚੀਜ਼ਾਂ ਤੋਂ, ਉਹ ਸਾਰੀਆਂ ਚੀਜ਼ਾਂ ਦਾ ਵਹਿਮਾਂ ਭਰਮਾਂ ਤੋਂ ਨਿਜਾਤ ਕਰਨੀ ਚਾਹੀਦੀ ਆ। ਔਰ ਉਹ ਆਪਣੀ ਆਪਣੀ ਅਹ, ਜਿਹੜਾ ਕੋਈ ਸਾਡਾ ਸੱਜਣ ਜਾ ਰਿਹਾ ਹੈ, ਉਹਦੀ ਯਾਦ ਦੇ ਵਿੱਚ ਬੂਟੇ ਸਾਨੂੰ ਲਾਉਣੇ ਚਾਹੀਦੇ। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਮੇਰਾ ਵੀ ਤਾਂ ਜੀ ਕਰਦਾ ਏ ਰੁੱਖ ਦੀ ਜੂਨੇ ਆਵਾਂ। ਸਤਿਕਾਰਯੋਗ ਦਰਸ਼ਕੋ, ਅੱਜ ਅਸੀਂ ਬੈਠੇ ਹਾਂ ਜੱਸੀ ਜਠੇਰੇ ਕੁਲਥਮ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸਥਾਨ ਦੇ ਉੱਤੇ। ਇਸ ਸਥਾਨ ਤੇ ਸਾਡੇ ਵਾਤਾਵਰਣ ਸੰਭਾਲ ਮਿੱਤਰ ਸੰਗਠਨ ਫਗਵਾੜਾ ਦੇ ਵੱਲੋਂ ਇੱਕ ਸਾਲ ਪਹਿਲਾਂ ਬੂਟੇ ਲਗਾਏ ਗਏ ਸੀ, ਜਿਹੜੇ ਅੱਜ ਕੱਲ੍ਹ ਬੜੀ ਅੱਛੀ ਤਰ੍ਹਾਂ ਦੇ ਨਾਲ ਵੱਧ ਫੁੱਲ ਰਹੇ ਆ।
ਔਰ ਉਹਨਾਂ ਦੀ ਦੇਖਭਾਲ ਲਈ ਔਰ ਉਹਨਾਂ ਦੀ ਸਾਂਝ ਆਪਣੇ ਦਰਸ਼ਕਾਂ ਦੇ ਪਾਉਣ ਨਾਲ ਪਾਉਣ ਲਈ ਆਪਾਂ ਅਸੀਂ ਇੱਥੇ ਹਾਜ਼ਰ ਹੋਏ ਹਾਂ। ਤੇ ਅੱਜ ਇਹਨਾਂ ਬੂਟਿਆਂ ਨੂੰ ਦੇਖ ਕੇ ਬੜੀ ਰੂਹ ਖੁਸ਼ ਹੁੰਦੀ ਹੈ ਤੇ ਅਸੀਂ ਇਹਨਾਂ ਬੂਟਿਆਂ ਦੇ ਨਾਲ ਗੱਲਾਂ ਕਰਨ, ਇਹਨਾਂ ਬੂਟਿਆਂ ਦੀ ਖਬਰਸਾਰ ਲੈਣ, ਇਹਨਾਂ ਬੂਟਿਆਂ ਦੀ ਸਾਂਝ ਤੁਹਾਡੇ ਨਾਲ ਪਾਉਣ ਲਈ ਇੱਥੇ ਆਏ ਹਾਂ। ਮੇਰੇ ਨਾਲ ਸਾਡੀ ਸੰਸਥਾ ਦੇ ਅਹੁਦੇਦਾਰ ਸਾਰੇ ਬੈਠੇ ਹਨ ਔਰ ਇਸੇ ਪਿੰਡ ਦੇ ਕੁਲਥਮ ਪਿੰਡ ਦੇ ਪਤਵੰਤੇ ਸੱਜਣ ਉਹ ਸਾਰੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਨੇ। ਔਰ ਮੇਰੇ ਨਾਲ ਬੈਠੇ ਨੇ ਸਾਡੀ ਸੰਸਥਾ ਦੇ ਚੇਅਰਮੈਨ ਸਰਦਾਰ ਲਸ਼ਕਰ ਸਿੰਘ ਜੀ ਢੰਡਵਾੜਵੀ, ਉਹਨਾਂ ਦੇ ਨਾਲ ਰੇਸ਼ਮ ਲਾਲ ਜੀ ਸਾਡੇ ਪ੍ਰਧਾਨ ਜੀ, ਔਰ ਇੱਧਰ ਕਸਤੂਰੀ ਲਾਲ ਜੀ ਇਸੇ ਪਿੰਡ ਤੋਂ ਸਾਡੀ ਸੰਸਥਾ ਦੇ ਡਾਇਰੈਕਟਰ, ਸਰਦਾਰ ਪਿਆਰਾ ਸਿੰਘ ਜੀ ਸਾਡੇ ਵਿੱਤ ਸਕੱਤਰ ਤੇ ਸਰਦਾਰ ਬਲਵੀਰ ਸਿੰਘ ਜੀ ਸਾਡੇ ਇਸ ਸੰਸਥਾ ਦੇ ਸੈਕਟਰੀ ਸਾਹਿਬਾਨ ਔਰ ਇਸੇ ਪਿੰਡ ਦੇ ਸਾਡੇ ਪੱਤਰਕਾਰ ਸਾਥੀ ਲੇਖਰਾਜ ਜੀ ਵੀ ਇਹਨਾਂ ਦੇ ਨਾਲ ਬੈਠੇ ਹਨ। ਸੋ ਅੱਜ ਦੇ ਇਸ ਮੌਕੇ ਦੇ ਉੱਤੇ ਅਸੀਂ ਸਾਰੇ ਦਰਸ਼ਕਾਂ ਦੇ ਨਾਲ ਸਾਂਝ ਪਾਉਂਦੇ ਹੋਏ ਚੰਦ ਅਲਫਾਜ਼, ਚੰਦ ਗੱਲਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦੇ ਹਾਂ। ਤੇ ਮੈਂ ਆਪਣੇ ਸਾਥੀ ਲਸ਼ਕਰ ਸਿੰਘ ਜੀ ਨੂੰ ਸਵਾਲ ਕਰਾਂਗਾ ਕਿ ਲਸ਼ਕਰ ਸਿੰਘ ਜੀ, ਤੁਹਾਡਾ ਬੜਾ ਵੱਡਾ ਉਪਰਾਲਾ ਹੈ, ਫਗਵਾੜੇ ਤੋਂ ਆ ਕੇ ਤੁਸੀਂ ਇੱਥੇ ਬੂਟੇ ਲਾਏ ਹੈ ਔਰ ਇਹ ਪਹਿਲਾ ਹੀ ਸਵਾਲ ਹੈ ਕਿ ਇਹ ਜਠੇਰਿਆਂ ਦੇ ਸਥਾਨ ਦੇ ਉੱਤੇ ਬੂਟੇ ਲਾਉਣ ਦਾ ਵਿਚਾਰ ਤੇ ਇਹਦਾ ਕੀ ਕਾਰਨ ਹੈ ਕਿ ਤੁਸੀਂ ਇੱਕ ਪਿੰਡ ਦੇ ਵਿੱਚ ਆ ਕੇ ਬੂਟੇ ਲਾਏ ਹੈ? ਕੀ ਅਜਿਹਾ ਕਾਰਜ ਤੁਸੀਂ ਤੇ ਭਵਿੱਖ ਦੇ ਵਿੱਚ ਵੀ ਇਹੋ ਜਿਹਾ ਕਰੋਗੇ ਜਾਂ ਕਰਦੇ ਰਹੋਗੇ? ਇਹਦੇ ਬਾਰੇ ਵਿਸਥਾਰ ਦੇ ਨਾਲ ਚਾਨਣਾ ਪਾਓ।
ਪਿਆਰੇ ਦਰਸ਼ਕੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਕਿਸੇ ਸ਼ਾਇਰ ਦੀਆਂ ਲਾਈਨਾਂ ਨੇ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਹਨ। ਜਦੋਂ ਬੂਟੇ ਲਾਉਣ ਦਾ ਕੰਮ ਮੈਂ ਸ਼ੁਰੂ ਕੀਤਾ ਸੀ, ਮੇਰੇ ਨਾਲ ਇੱਕ ਦੋ ਸੱਜਣ ਸੀ ਦੋਸਤ ਮੇਰੇ, ਤੇ ਹੌਲੀ ਹੌਲੀ ਇਹ ਮੇਰਾ ਕਾਫਲਾ ਜਿਹੜਾ ਵੱਧਦਾ ਗਿਆ। ਹੁਣ ਕਾਫਲਾ ਪਿੰਡਾਂ ਵਿੱਚ, ਸ਼ਹਿਰ ਵਿੱਚ ਬਹੁਤ ਵੱਡਾ ਹੋ ਗਿਆ, ਬਹੁਤ ਲੋਕਾਂ ਨੂੰ ਪ੍ਰੇਰਿਤ ਕੀਤਾ ਤੇ ਇਹ ਕਾਫਲਾ ਹੁਣ ਅਗਲੇ ਤੋਂ ਅਗਲੇ ਹੋਰ ਤਰੱਕੀ ਕਰ ਰਿਹਾ, ਬਹੁਤ ਸਾਰੇ ਬੂਟੇ ਲਾਵਾਂਗੇ। ਜਿੱਥੋਂ ਤੱਕ ਸਵਾਲ ਜੱਸੀ ਸਾਹਿਬ ਨੇ ਕੀਤਾ ਹੈ ਇਹ ਸਥਾਨ ਚੁਣਨ ਦਾ, ਸਾਡੇ ਦੋਸਤ ਕਸਤੂਰੀ ਲਾਲ ਜੀ ਜਿਹੜੇ ਸਾਡੇ ਟੀਮ ਦੇ ਡਾਇਰੈਕਟਰ ਹਨ, ਇਹਨਾਂ ਦਾ ਇਹ ਪਿੰਡ ਹੈ ਤੇ ਮੇਰੇ ਨਾਲ ਬੈਠੇ ਨੇ ਆਰ ਐਲ ਜੱਸੀ ਜੀ, ਇਹ ਇਹਨਾਂ ਦੇ ਜਠੇਰੇ ਹਨ, ਇੱਥੇ ਇਹ ਸੇਵਾ ਕਰਦੇ ਹਨ। ਇਹਨਾਂ ਦੀ ਸੰਸਥਾ ਨੇ ਇਹਨਾਂ ਬੂਟਿਆਂ ਦੀ ਸੰਭਾਲ ਕੀਤੀ ਆ ਤੇ ਅਸੀਂ ਇੱਥੇ ਬੂਟੇ ਇੱਕ ਸਾਲ ਪਹਿਲਾਂ ਲਾਏ ਸੀ। ਉਹ ਬੂਟਿਆਂ ਜਿਹੜੀ ਸੰਸਥਾ ਨੇ ਸੰਭਾਲ ਕੀਤੀ ਆ, ਅਸੀਂ ਉਹਦਾ ਵੀ ਧੰਨਵਾਦ ਕਰਦੇ ਹਾਂ ਤੇ ਅਸੀਂ ਇਹ ਕਹਿੰਦੇ ਹਾਂ ਇਹਦੀ ਬੂਟਿਆਂ ਦੀ ਸੰਭਾਲ ਕੀਤੀ ਜਾਵੇ ਤਾਂ ਕਿ ਇਹਦੀ ਜਿੱਥੇ ਵੀ ਅਸੀਂ ਬੂਟੇ ਲਾਉਂਦੇ ਹਾਂ ਉਹਦੀ ਪ੍ਰਗਤੀ ਰਿਪੋਰਟ ਜਿਹੜੀ ਆ ਸਮੇਂ-ਸਮੇਂ ਤੇ ਵੀਡੀਓ ਜਾਂ ਫੋਟੋ ਅਸੀਂ ਮੰਗਾਉਂਦੇ ਰਹਿੰਦੇ ਹਾਂ।
ਤੇ ਅੱਗੇ ਤੋਂ ਜਿਹੜਾ ਸਾਡਾ ਵਿਚਾਰ ਹੈ, ਉਹ ਜੁਲਾਈ ਦੇ ਵਿੱਚ ਸ਼ੁਰੂ ਕਰਾਂਗੇ ਬੂਟੇ ਲਾਉਣ ਦਾ ਤੇ ਉਹ ਵੱਡੇ ਲੈਵਲ ਤੇ ਸ਼ੁਰੂ ਕਰਾਂਗੇ। ਜਿੱਥੇ ਅਸੀਂ ਪਾਲ ਸਕਦੇ ਬੂਟੇ, ਆਪ ਵੀ ਖੁਦ ਵੀ ਪਾਲਦੇ ਹਾਂ। ਜਿੱਥੇ ਅਸੀਂ ਨਹੀਂ ਜਾ ਸਕਦੇ, ਉੱਥੇ ਅਸੀਂ ਦੋਸਤਾਂ ਮਿੱਤਰਾਂ ਦੀ ਡਿਊਟੀ ਲਾ ਕੇ ਪਿਆਰ ਨਾਲ ਉੱਥੇ ਪਾ ਰਹੇ ਹਾਂ। ਨਾਲ ਦੇ ਪਿੰਡ ਖੋਥੜਾਂ ਵਿਖੇ ਬਾਗ ਲਗਾਇਆ, ਦੋ ਢਾਈ ਸੌ ਦੇ ਕਰੀਬ ਉੱਥੇ ਬੂਟਾ ਲਗਾਇਆ, ਉਹ ਸੰਸਥਾ ਵੱਲੋਂ ਪਾਲਿਆ ਗਿਆ ਤੇ ਬਹੁਤ ਵਧੀਆ ਫਲ ਦੇ ਰਹੇ ਹਨ। ਹਾਂਜੀ।
ਸੋ ਲਸ਼ਕਰ ਸਿੰਘ ਜੀ, ਤੁਹਾਡੀ ਜਿਹੜੀ ਭਵਿੱਖ ਦੇ ਵਿੱਚ ਪਲਾਨ ਕੀ ਹੈ? ਜਿੱਦਾਂ ਤੁਸੀਂ ਬੜੇ ਵੱਡੇ ਪੱਧਰ ਦੇ ਉੱਤੇ ਜਗ੍ਹਾ ਜਗ੍ਹਾ ਦੇ ਉੱਤੇ ਜਾ ਕੇ ਬੂਟੇ ਲਾਉਂਦੇ ਆ, ਤੇ ਕੀ ਪ੍ਰੋਗਰਾਮ ਤੁਸੀਂ ਬਣਾਏ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜ਼ਿਆਦਾ ਬਹੁਤ ਵੱਡੀ ਲੋੜ ਹੈ ਬੂਟੇ ਲਾਉਣ ਦੀ, ਤੁਹਾਡਾ ਪ੍ਰੋਗਰਾਮ ਕਿਹੋ ਜਿਹਾ ਹੈ?
ਦੇਖੋ, ਸਾਡਾ ਪ੍ਰੋਗਰਾਮ ਇਸ ਤਰ੍ਹਾਂ ਹੈ, ਮੈਂ ਆਪਣਾ ਮੋਬਾਈਲ ਨੰਬਰ ਜਾਰੀ ਕੀਤਾ ਹੈ ਸਤਾਨਵੇਂ ਅੱਠ ਸੌ ਇਕੱਤੀ ਚਾਰ ਬਵੰਜਾ। ਉਹਦੇ ਵਿੱਚ ਜੇ ਕਿਸੇ ਨੇ ਪਿੰਡ ਵਿੱਚ, ਘਰ 'ਚ, ਪਲਾਟ 'ਚ ਬੂਟੇ ਪੰਜ, ਸੱਤ, ਦਸ ਲਵਾਉਣੇ ਹੋਣ, ਮੈਂ ਉਹਦੇ ਲਈ ਟੀਮ ਲੈ ਕੇ ਹਾਜ਼ਰ ਹੋਵਾਂਗਾ ਤੇ ਬੂਟੇ ਲਾਵਾਂਗਾ। ਜਦੋਂ ਗਰਮੀ ਪੈਂਦੀ ਆ, ਜਿਵੇਂ ਹੁਣ ਗਰਮੀ ਪੈ ਰਹੀ ਆ, ਜਦੋਂ ਅਸੀਂ ਇੱਕ ਦਰਖਤ ਲੱਭਦੇ ਹਾਂ, ਛਾਂ ਥੱਲੇ ਜਾਈਏ ਤਾਂ ਬੜਾ ਸਕੂਨ ਹੁੰਦਾ ਤੇ ਮਨ ਚ ਆਉਂਦਾ ਅਸੀਂ ਤੇ ਹੋਰ ਬੂਟੇ ਲਾਈਏ, ਅਸੀਂ ਵੀ ਲਾਈਏ, ਪਰ ਜਦੋਂ ਘਰ ਆਉਂਦਾ ਤਾਂ ਉਹਨੂੰ ਗੱਲ ਭੁੱਲ ਜਾਂਦੀ ਆ। ਸੋ ਅਸੀਂ ਉਹਨਾਂ ਦੇ ਮਨ ਵਿੱਚ ਇਹ ਗੱਲ ਭਰਨੀ ਚਾਹੁੰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਬੂਟੇ ਲਾਓ ਤੇ ਵਾਤਾਵਰਣ ਬਚਾਓ।
ਪਿਆਰੇ ਦਰਸ਼ਕੋ, ਰੁੱਖਾਂ ਦੀ ਜਿਹੜੀ ਸਾਂਝ ਹੈਗੀ ਆ, ਕਦੇ ਅਸੀਂ ਇਹਦੇ ਬਾਰੇ ਚਿੰਤਨ ਨਹੀਂ ਕੀਤਾ, ਕਦੇ ਵਿਚਾਰਿਆ ਨਹੀਂ। ਰੁੱਖਾਂ ਦੀ ਸਾਂਝ ਜਿਹੜੀ ਆ, ਉਹ ਸਾਡੇ ਰਿਸ਼ਤਿਆਂ ਨਾਲੋਂ, ਗੂੜ੍ਹੇ ਰਿਸ਼ਤਿਆਂ ਨਾਲੋਂ ਵੀ ਗੂੜ੍ਹੀ ਹੈ। ਇੱਕ ਇਨਸਾਨ ਦਰਖਤ ਦੇ ਥੱਲੇ ਬੈਠਾ, ਉਹ ਦਰਖਤ ਦੇ ਨਾਲ ਗੱਲਾਂ ਕਰਨ ਲੱਗ ਪਿਆ। ਦਰਖਤ ਦੇ ਉੱਤੇ ਪੱਤੇ ਝੜੇ ਹੋਏ ਸੀ ਤੇ ਦਰਖਤ ਨੂੰ ਆਖਣ ਲੱਗਾ ਕਿ ਤੂੰ ਹੁਣ ਸਿਆਣਾ ਹੋ ਗਿਆ, ਤੂੰ ਖਤਮ ਹੋਣ ਤੇ ਜਾ ਰਿਹਾ, ਤੂੰ ਬੁੱਢਾ ਹੋ ਗਿਆ। ਤੇ ਉਸ ਦਰਖਤ ਨੇ ਜਵਾਬ ਦਿੱਤਾ, ਨਹੀਂ ਭਾਈ, ਮੈਂ ਨਿਰਾਸ਼ਤਾ ਦੇ ਆਲਮ ਦੇ ਵਿੱਚ ਨਹੀਂ ਜਾਂਦਾ, ਮੇਰੀਆਂ ਜੜ੍ਹਾਂ ਨੂੰ ਕਰੋਲ ਕੇ ਵੇਖ, ਮੈਂ ਹਰਾ ਹਾਂ। ਸੋ ਨਾਲ ਹੀ ਉਹਨੇ ਜਵਾਬ ਦਿੱਤਾ ਕਿ ਮੈਂ ਤੇਰਾ ਇੰਨਾ ਗੂੜ੍ਹਾ ਮਿੱਤਰ ਹਾਂ ਕਿ ਜਦੋਂ ਤੂੰ ਇਸ ਦੁਨੀਆ ਦੇ ਉੱਤੋਂ ਜਾਏਗਾ ਤੇ ਮੈਂ ਤੇਰੇ ਨਾਲ ਜਲਾਂਗਾ, ਮੈਂ ਤੇਰੇ ਨਾਲ ਸੜਾਂਗਾ। ਸੋ ਦਰਖਤ ਐਡਾ ਵੱਡਾ ਸਾਡਾ ਸਾਥ ਦਿੰਦੇ ਆ ਕਿ ਜਦੋਂ ਮਨੁੱਖ ਇਸ ਧਰਤੀ ਤੋਂ ਜਾਂਦਾ ਹੈ ਤੇ ਇਹੀ ਦਰਖਤ ਜਿਹੜੇ ਉਹਦੇ ਨਾਲ ਸੜ ਕੇ ਉਹਦਾ ਪਰਦਾ ਇਸ ਧਰਤੀ ਦੇ ਉੱਤੇ ਕਰਦੇ ਆ। ਇਸ ਕਰਕੇ ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਸੋ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਕਸਤੂਰੀ ਲਾਲ ਜੀ, ਜਿਹੜੇ ਇਹ ਸਾਡੀ ਸੰਸਥਾ ਦੇ ਡਾਇਰੈਕਟਰ ਨੇ, ਇਹ ਬੈਠੇ ਨੇ। ਇਹਨਾਂ ਦੇ ਨਾਲ ਚੰਦ ਅਲਫਾਜ਼ ਆਪਾਂ ਸਾਂਝੇ ਕਰਾਂਗੇ। ਕਸਤੂਰੀ ਲਾਲ ਜੀ, ਕੁਲਥਮ ਤੁਹਾਡਾ ਪਿੰਡ ਹੈ ਔਰ ਅੱਜ ਇਸ ਪਿੰਡ ਦੇ ਵਿੱਚ ਤੁਸੀਂ ਆਏ ਆ, ਉੱਦਾਂ ਤੁਸੀਂ ਆਮ ਜ਼ਿੰਦਗੀ ਦੇ ਵਿੱਚ ਫਗਵਾੜੇ ਰਹਿੰਦੇ ਹੋ, ਤੇ ਜਦੋਂ ਗੱਲ ਪਿੰਡ ਦੀ ਆਉਂਦੀ ਹੈ ਤੇ ਹਰ ਇਨਸਾਨ ਖੁਸ਼ ਹੋ ਜਾਂਦਾ ਕਿ ਮੇਰਾ ਪਿੰਡ। ਤੁਹਾਨੂੰ ਕਿਹੋ ਜਿਹਾ ਲੱਗਦਾ ਇਹ ਪਿੰਡ ਜਿਹੜਾ ਇਹਦੇ ਵਿੱਚ ਬੂਟੇ ਲਾਏ ਗਏ ਆ, ਇਸ ਜਗ੍ਹਾ ਦੇ ਉੱਤੇ ਕੀ ਮਹਿਸੂਸ ਕਰਦੇ ਹੋ ਤੁਸੀਂ?
ਮੈਂ ਆਪਣੇ ਪਿੰਡ ਕੁਲਥਮ ਵਿਖੇ ਆ ਰਿਹਾ ਆਇਆ ਹਾਂ ਆਪਣੀ ਟੀਮ ਨਾਲ।
ਮੈਨੂੰ ਇਹ ਬੂਟੇ ਬਹੁਤ ਪਿਆਰੇ ਲੱਗੇ ਹਨ। ਜੋ ਇਹਨੇ ਪ੍ਰਗਤੀ ਹੈ, ਉਹ ਵੀ ਬਹੁਤ ਜ਼ਿਆਦਾ ਹੈਗੀ ਹੈ। ਇਹ ਬੂਟੇ ਮੈਂ ਉਦੋਂ ਅਮਰੀਕਾ ਸੀਗਾ, ਉਦੋਂ ਲਗਾਏ ਗਏ ਆ, ਪਰ ਇਹਨਾਂ ਦੀ ਜਿਸ ਤਰ੍ਹਾਂ ਦੇਖਭਾਲ ਸੰਸਥਾ ਵੱਲੋਂ ਕੀਤੀ ਜਾ ਰਹੀ ਹੈ, ਉਹ ਬਹੁਤ ਹੀ ਬਾਕਮਾਲ ਆ। ਸਮੇਂ ਸਿਰ ਪਾਣੀ ਦਿੱਤਾ ਜਾਂਦਾ ਹੈ, ਸਮੇਂ ਸਿਰ ਇਹਨਾਂ ਦਾ ਦੇਖਿਆ ਜਾਂਦਾ ਇਸੇ ਤਰ੍ਹਾਂ। ਅੱਜ ਰੂਹ ਖੁਸ਼ ਹੋ ਗਈ ਪਿੰਡ ਆ ਕੇ, ਤੇ ਮੈਂ ਇਹਦਾ ਤੁਹਾਡਾ ਬਹੁਤ ਬਹੁਤ ਸੰਸਥਾ ਧੰਨਵਾਦ ਕਰਦਾ ਹਾਂ।
ਜਿੱਦਾਂ ਲਸ਼ਕਰ ਸਿੰਘ ਜੀ ਨੇ ਦੱਸਿਆ ਕਿ ਦਰਖਤਾਂ ਤੋਂ ਬਿਨਾਂ ਜ਼ਿੰਦਗੀ ਅਧੂਰੀ ਹੈ, ਦਰਖਤਾਂ ਤੋਂ ਬਿਨਾਂ ਇਨਸਾਨ ਸਾਹ ਨਹੀਂ ਲੈ ਸਕਦਾ, ਦਰਖਤਾਂ ਤੋਂ ਬਿਨਾਂ ਮਨੁੱਖ ਦਾ ਜੀਵਨ ਜਿਹੜਾ ਉਹ ਬਹੁਤ ਜ਼ਿਆਦਾ ਅ, ਤਰਾਸਦੀ ਦੇ ਵਿੱਚ ਚਲੇ ਜਾਂਦਾ। ਤੇ ਇਸ ਮੌਕੇ ਤੇ ਤੁਸੀਂ ਆਮ ਜਨਤਾ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਆ ਕਿ ਪਹਿਲਾਂ ਜਦੋਂ ਪ੍ਰੋਗਰਾਮ ਚਾਲੂ ਕੀਤਾ, ਦੋ ਤਿੰਨ ਸਾਲ ਤੋਂ ਵੈਸੇ ਸੰਸਥਾ ਇਹ ਪ੍ਰੋਗਰਾਮ ਕਰ ਰਹੀ ਆ, ਲੇਕਿਨ ਰਜਿਸਟਰਡ ਨਹੀਂ ਸੀ। ਤੇ ਉਸ ਵੇਲੇ ਗਾਹੇ ਵਗਾਹੇ ਸਾਰੇ ਜਾ ਕੇ ਅਸੀਂ ਦਰਖਤ ਲਾਏ ਆ, ਜਿਹੜੇ ਕਿ ਬਹੁਤ ਵੱਡੇ ਵੱਡੇ ਹੋ ਚੁੱਕੇ ਆ। ਉਸ ਤੋਂ ਬਾਅਦ ਜਿਹੜਾ ਸਾਰਾ ਇਹ ਟੀਮ ਦਾ ਚੈਨਲ YouTube ਦਾ ਬਣਾਉਣ ਦਾ ਸਿਹਰਾ ਆ, ਉਹ ਸਾਰਾ ਲਸ਼ਕਰ ਸਿੰਘ ਚੇਅਰਮੈਨ ਨੂੰ ਜਾ ਰਿਹਾ ਹੈਗਾ ਜੀ। ਤੇ ਮੈਂ ਇੱਥੇ ਆ ਕੇ ਬੂਟਿਆਂ ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਹਾਂ। ਬੂਟੇ ਸਾਨੂੰ ਛਾਂ ਦਿੰਦੇ ਹਨ, ਅਸੀਂ ਬੂਟਿਆਂ ਥੱਲੇ ਬਹਿੰਦੇ ਹਾਂ, ਬੂਟੇ ਸਾਨੂੰ ਆਕਸੀਜਨ ਦਿੰਦੇ ਹਨ, ਹੋਰ ਬਹੁਤ ਲਾਭ ਹੁੰਦੇ ਹਨ। ਮੈਂ ਆਪਦਾ ਬਹੁਤ ਬਹੁਤ ਧੰਨਵਾਦੀ।
ਕਸਤੂਰੀ ਲਾਲ ਜੀ, ਤੁਸੀਂ ਲੱਗਦਾ ਵੀ ਕੁਝ ਲਿਖ ਵੀ ਲੈਂਦੇ ਆ, ਤੁਸੀਂ ਲਿਖ ਲੈਂਦੇ ਆ, ਸਾਡੇ ਦਰਸ਼ਕਾਂ ਨਾਲ ਦੋ ਸ਼ਬਦ ਜਿਹੜੇ ਆ ਸਾਂਝੇ ਕਰੋ।
ਤੁਹਾਡੇ ਕਹਿਣ ਤੇ ਮੈਂ ਥੋੜ੍ਹਾ ਜਿਹਾ ਦੋ ਲਾਈਨਾਂ ਬੋਲ ਦਿੰਦਾ ਆ। ਬੱਚਿਆਂ ਵਜਾਂ ਦੀ ਸੋਹਣੀਆਂ ਮਾਮਾ, ਰੁੱਖਾਂ ਦੇ ਬਿਨ ਕਾਹਦੀਆਂ ਛਾਵਾਂ। ਮੇਰੀ ਜ਼ਿੰਦਗੀ ਦਾ ਇਹ ਟੀਚਾ, ਘਰ ਘਰ ਜਾ ਕੇ ਬੂਟੇ ਲਾਵਾਂ, ਰੁੱਖਾਂ ਦੇ ਬਿਨਾਂ ਕਾਹਦੀਆਂ ਛਾਵਾਂ। ਹਵਾਵਾਂ ਨਾਲ ਸੰਗੀਤ ਜੋ ਚੱਲੇ, ਮੈਂ ਨਾਲ ਉਹਨਾਂ ਦੇ ਗਾਵਾਂ, ਰੁੱਖਾਂ ਦੇ ਬਿਨ ਕਾਹਦੀਆਂ ਛਾਵਾਂ, ਰੁੱਖਾਂ ਦੇ ਬਿਨ ਕਾਹਦੀਆਂ।
ਦਰਸ਼ਕੋ, ਅਗਲਾ ਪ੍ਰੋਗਰਾਮ ਜਲਦੀ ਲੈ ਕੇ ਹਾਜ਼ਰ ਹੋਵਾਂਗੇ।